इसी में तीन बच्चे ने खाना खाया, एक इनकी छोटी वाली लड़की ने और एक नाती था इनका वो, एक बेटा ने।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਮੱਲਪੁਰ ਅੜਕਾਂ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਦੇ ਵਿੱਚ ਗਮਗੀਨ ਜਿਹੜਾ ਮਾਹੌਲ ਇਸ ਵੇਲੇ ਬਣ ਗਿਆ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਵਿੱਚ ਇੱਕ ਭਾਣਾ ਵਰਤਿਆ ਏ। ਇਸ ਘਰ ਦੇ ਵਿੱਚ ਜਦੋਂ ਬੱਚੇ ਮਾਪਿਆਂ ਦੀ ਹਾਜ਼ਰੀ ਤੋਂ ਬਿਨਾਂ ਘਰ ਦੇ ਵਿੱਚ ਇਕੱਲੇ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਪਿੱਛੋਂ ਜਿਹੜਾ ਉਹ ਪਤਾ ਨਹੀਂ ਬੱਚਿਆਂ ਨੇ ਕੀ ਖਾਧਾ ਜਾਂ ਬੱਚਿਆਂ ਨੂੰ ਕੀ ਹੋਇਆ। ਜਦੋਂ ਅਚਾਨਕ ਅ, ਜਿਹੜੇ ਇਹਨਾਂ ਦੇ ਮਾਪੇ ਜੋ ਖੇਤਾਂ ਦੇ ਵਿੱਚ ਝੋਨਾ ਲਗਾਉਣ ਗਏ ਹੋਏ ਸੀ, ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਦੇ ਬੱਚੇ ਜਿਹੜੇ ਬੇਹੋਸ਼ ਪਏ ਸੀ। ਇੱਕ ਬੱਚਾ ਪੰਜ ਸਾਲ ਦਾ ਅਤੇ ਇੱਕ ਬੱਚਾ ਡੇਢ ਸਾਲ ਦਾ ਸੀ। ਜਦੋਂ ਉਹਨਾਂ ਨੂੰ ਜਿਹੜਾ ਇਹ ਢਾਹਾਂ ਦੇ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਉੱਥੇ ਡਾਕਟਰਾਂ ਨੇ ਕਿਹਾ ਕਿ ਪੰਜ ਸਾਲ ਦੇ ਬੱਚੇ ਦੀ ਜਿਹੜੀ ਮੌਤ ਹੋ ਚੁੱਕੀ ਹੈ ਅਤੇ ਡੇਢ ਸਾਲ ਦੇ ਬੱਚੇ ਨੂੰ ਜਿਹੜਾ ਉਹ ਪੀਜੀਆਈ ਲਈ ਅ, ਰੈਫਰ ਕਰ ਦਿੱਤਾ ਗਿਆ।
ਇਹ ਦੋ ਬੱਚੇ ਸੀਗੇ, ਕੱਲ੍ਹ ਆਪਸ ਵਿੱਚ ਖੇਡ ਰਹੇ ਸੀਗੇ। ਇਹਨਾਂ ਦੇ ਪੇਰੈਂਟਸ ਹੈ ਜਿਹੜੇ ਉਹ ਜੀਰੀ ਲਾਉਣ ਦਾ ਕੰਮ ਕਰਦੇ ਨੇ ਔਰ ਉਹ ਜੋ ਬੱਚਿਆਂ ਨੂੰ ਜਦੋਂ ਬਾਅਦ ਦੇ ਵਿੱਚ ਪੇਰੈਂਟਸ ਆਏ, ਉਹਨਾਂ ਨੂੰ ਦੇਖਿਆ ਕਿ ਬੱਚੇ ਦੋਨੋਂ ਬੇਹੋਸ਼ ਹਾਲਤ 'ਚ ਪਏ ਹੈ। ਜਦੋਂ ਉਹਨਾਂ ਨੂੰ ਬੇਹੋਸ਼ੀ ਹਾਲਤ ਦੇ ਵਿੱਚ ਉਹਨਾਂ ਨੂੰ ਢਾਹਾਂ ਕਲੇਰਾ ਹਸਪੀਟਲ ਲੈ ਕੇ ਗਏ। ਜਦੋਂ ਢਾਹਾਂ ਕਲੇਰਾ ਹਸਪੀਟਲ, ਉੱਥੇ ਇੱਕ ਬੱਚਾ ਉਹਨੇ ਡੈਥ ਡਿਕਲੇਅਰ ਕਰਤੀ ਜੀ ਤੇ ਦੂਜਾ ਬੱਚਾ ਉਹਨੇ ਪੀਜੀਆਈ ਰੈਫਰ ਚੰਡੀਗੜ੍ਹ ਕਰ ਦਿੱਤਾ। ਜਿਹੜਾ ਪੀਜੀਆਈ ਰੈਫਰ ਕੀਤਾ ਉਹ ਬੱਚਾ ਠੀਕ ਹੈ। ਜਿਹੜਾ ਢਾਹਾਂ ਕਲੇਰਾ ਗਿਆ ਸੀ, ਪੰਜ ਸਾਲ ਦਾ ਸੀ ਬੱਚਾ, ਉਹਦਾ ਨਾਂ ਸੀ ਰਾਹੁਲ, ਉਹਦੀ ਮੌਤ ਹੋ ਚੁੱਕੀ ਹੈ। ਔਰ ਜਿਹੜਾ ਦੂਜਾ ਬੱਚਾ ਸੀਗਾ ਸੰਦੀਪ, ਉਹ ਅਜੇ ਤੱਕ ਠੀਕ ਹੈ, ਉਹਨੂੰ ਪੀਜੀਆਈ ਰੈਫਰ ਕਰ ਦਿੱਤਾ। ਤੇ ਮੈਂ ਹੁਣ ਮੌਕੇ ਤੇ ਵਿਜ਼ਿਟ ਕੀਤੀ ਹੈ ਤੇ ਉਹ ਵਿਜ਼ਿਟ ਦੇ ਹਿਸਾਬ ਨਾਲ ਮੈਂ ਦੇਖਿਆ ਉੱਥੇ ਉਹਨਾਂ ਦੇ ਘਰ ਦੇ ਵਿੱਚ ਨਾ ਇੱਕ ਅੰਬ ਦਾ ਬੂਟਾ ਬਹੁਤ ਵੱਡਾ ਔਰ ਅੰਬ ਬਹੁਤ, ਅੰਬ ਨੂੰ ਟਪਕਾ ਪਿਆ, ਅੰਬ ਬਹੁਤ ਥੱਲੇ ਡਿੱਗੇ ਹੋਏ ਆ। ਤੋ ਪਹਿਲੀ ਨਜ਼ਰੇ ਤਾਂ ਲੱਗਦਾ ਕੋਈ ਜਿਸ ਤਰ੍ਹਾਂ ਕੋਈ ਕੋਈ ਜ਼ਹਿਰੀਲਾ ਜਾਨਵਰ ਕੱਟ ਗਿਆ ਹੋ ਸਕਦਾ, ਪਰ ਫਿਰ ਵੀ ਅਸੀਂ ਜਿਹੜੇ ਪੋਸਟਮਾਰਟਮ ਤੋਂ ਬਾਅਦ ਦੇਖਾਂਗੇ ਕੀ ਇਹ ਅਹ ਕੀ ਇਹ ਕਾਰਨ ਕੀ ਬਣਿਆ।
ਇਹ ਸਰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਇਹ ਸਾਨੂੰ ਇੰਟੀਮੇਸ਼ਨ ਆਈ ਸੀ ਸ- ਢਾਹਾਂ ਕਲੇਰਾ ਹਸਪੀਟਲ ਤੋਂ ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਦੀਆਂ ਸਾਨੂੰ ਬਹੁਤ ਸਖਤ ਹਦਾਇਤਾਂ ਕਿ ਜਦੋਂ ਵੀ ਤੁਹਾਨੂੰ ਕੋਈ ਇੰਟੀਮੇਸ਼ਨ ਆਉਂਦੀ ਹੈ, ਤੁਸੀਂ ਉਹਦਾ ਤੁਰੰਤ ਐਕਸ਼ਨ ਲੈਣਾ। ਤੇ ਇੰਟੀਮੇਸ਼ਨ ਆਉਣ ਤੋਂ ਮੈਨੂੰ ਲੱਗਦਾ ਕਿ ਮੈਂ ਦਸ ਔਰ ਪੰਦਰਾਂ ਮਿੰਟ ਦੇ ਵਿੱਚ ਵਿੱਚ ਇੱਥੇ ਮੱਲਪੁਰ ਅੜਕਾਂ ਪਹੁੰਚ ਗਿਆ। ਜਦੋਂ ਮੈਂ ਮੱਲਪੁਰ ਅੜਕਾਂ ਆ ਕੇ ਵਿਜ਼ਿਟ ਕੀਤਾ, ਮੈਂ ਮੌਕਾ ਦੇਖਿਆ ਤੇ ਉਹਨਾਂ ਦੇ ਜੋ ਪੇਰੈਂਟਸ ਹੈਗੇ, ਉਹਨਾਂ ਦੇ ਅਮ, ਜੋ ਸਟੇਟਮੈਂਟ ਦੇਣਗੇ, ਉਹਨਾਂ ਦੇ ਸਟੇਟਮੈਂਟ ਦੇ ਆਧਾਰ ਤੇ ਮੈਂ ਬਣਦੀ ਕਾਰਵਾਈ ਕਰੂੰਗਾ। ਅਸੀਂ ਜਿਹੜਾ ਤੁਰੰਤ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਆ ਕੇ ਮੌਕਾ ਦੇਖ ਲਿਆ।
ਨਵਾਂ ਸ਼ਹਿਰ ਸਦਰ ਥਾਣੇ ਦਾ ਪਿੰਡ ਮੱਲਪੁਰ ਅੜਕਾਂ। ਮੱਲਪੁਰ ਅੜਕਾਂ ਦੇ ਵਿੱਚ ਛੋਟੇ ਬੱਚੇ ਜਿਹਦੀ ਇੱਕ ਉਮਰ ਪੰਜ ਸਾਲ ਦੇ ਕਰੀਬ ਹੈ, ਰਾਹੁਲ ਕੁਮਾਰ ਨਾਮ ਦੱਸਿਆ ਜਾ ਰਿਹਾ। ਦੂਸਰੇ ਬੱਚੇ ਦੀ ਉਮਰ ਤਕਰੀਬਨ ਡੇਢ ਕੁ ਸਾਲ ਦੇ ਲਗਭਗ, ਸੰਦੀਪ ਨਾਮ ਦੱਸਿਆ ਜਾ ਰਿਹਾ। ਅਚਾਨਕ ਹੀ ਬੱਚਿਆਂ ਨੇ ਨਾ ਜਾਣੇ ਕੀ ਖਾਧਾ ਕੀ ਨਹੀਂ ਖਾਧਾ, ਜਿਹਦੇ ਕਾਰਨ ਫਟਾਫਟ ਰੈਫਰ ਇੱਧਰ ਉੱਧਰ ਬੱਚੇ ਕੀਤੇ ਗਏ। ਇੱਕ ਬੱਚਾ ਪੀਜੀਆਈ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਬੜੀ ਦੁਖਦਾਇਕ ਖਬਰ ਮੱਲਪੁਰ ਅੜਕਾਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਚਰਨਜੀਤ ਜੀ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਇੱਕ ਬੱਚੇ ਦਾ ਇਹ ਪਤਾ ਲੱਗਿਆ ਕਿ ਬੱਚਾ ਸੰਸਾਰ ਤੋਂ ਚਲੇ ਗਿਆ ਹੈਗਾ ਤੇ ਕੁਝ ਮਸਲੇ ਦੀ ਸਮਝ ਕੁਝ ਆਉਂਦੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ ਕੱਲ੍ਹ ਪਿੰਡ ਤੋਂ ਬਾਹਰ ਸੀ, ਮੈਨੂੰ ਛੇ ਕੁ ਵਜੇ ਫੋਨ ਕਰਿਆ ਤਾਂ ਮੈਂ ਜੇ ਅਰਦਾਸ ਇੱਥੇ ਹੁੰਦਾ ਤਾਂ ਮੈਂ ਹਰ ਬੱਚੇ ਨੂੰ ਪੀਜੀ ਤੱਕ ਲੈ ਕੇ ਜਾਂਦਾ।
ਜੀ ਜੀ।
ਡਾਕਟਰ ਸਾਹਿਬ ਨੇ ਆਕਾਸ਼ ਹਸਪੀਟਲ ਭੇਜਤਾ ਉਹਨਾਂ ਨੂੰ।
ਜੀ।
ਆਕਾਸ਼ ਦੇ ਜਾ ਕੇ ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ।
ਜੀ।
ਤੇ ਦੂਸਰਾ ਬੱਚਾ ਉਹਨਾਂ ਨੇ ਪੀਜੀ ਰੈਫਰ ਕਰ ਦਿੱਤਾ ਹੈ।
ਜੀ।
ਤੇ ਇਹ ਜਿਹੜਾ ਬੱਚਾ ਸੀ, ਜਦੋਂ ਅਸੀਂ ਇੱਥੇ ਕੰਗਾ ਪੱਟੀ ਛੱਪੜ ਪੱਟਦੇ ਸੀ, ਇਹ ਬੱਚਾ ਬੜਾ ਸਮਾਰਟ ਸੀ ਇਹਨਾਂ ਦਾ।
ਜੀ ਜੀ।
ਤੇ ਮੈਨੂੰ ਬੜਾ ਦੁੱਖ ਲੱਗਾ ਮਨ ਨੂੰ। ਇਹਨਾਂ ਦੇ ਜਿਹੜੇ ਫਾਦਰ ਸਾਹਿਬ ਜੀ ਉਹ ਚ- ਚਲੇ ਜਾਂਦੇ ਕੰਮ ਤੇ, ਮੈਂ ਕਿਹਾ ਬੱਚੇ ਇੱਥੇ ਰਹਿਣ ਦੇ, ਮੈਂ ਉਹਨੂੰ ਹਰ ਰੋਜ਼ ਟੌਫੀਆਂ ਲੈ ਕੇ ਦਿੰਦਾ ਸੀ। ਮੇਰਾ ਉਹਨਾਂ ਬੱਚੇ ਨਾਲ ਪਿਆਰ ਸੀ।
ਜੀ।
ਪੰਜ ਸਾਲ ਦਾ ਬੱਚਾ, ਘੁੰਗਰਾਲੇ ਵਾਲ, ਬੜਾ ਸਮਾਰਟ ਬੱਚਾ ਸੀ।
ਜੀ।
ਸੋ ਅੱਜ ਬੜੀ ਦੁਖਦਾਈ ਘਟਨਾ ਇਸ ਨਗਰ ਦੇ ਵਾਪਰੀ ਆ। ਸੋ ਪ੍ਰਵਾਸੀ ਜਿਹੜੇ ਮਜ਼ਦੂਰ ਆ, ਆਪਣੀ ਰੋਜੀ ਰੋਟੀ ਵਾਸਤੇ ਪੰਜਾਬ ਵਿੱਚ ਆਉਂਦੇ, ਮਿਹਨਤ ਬਸ ਕੋਈ ਕਰਨ ਵਾਸਤੇ, ਪਰ ਇਹ ਕੁਦਰਤ ਜਿਹੜਾ ਭਾਣਾ ਵਾਪਰਿਆ ਬਹੁਤ ਮੰਦਭਾਗਾ।
ਜੀ। ਅੱਜ ਮੱਲਪੁਰ ਅੜਕਾਂ ਦੇ ਵਿੱਚ ਪਹੁੰਚੇ ਸੀਗੇ, ਬੜੀ ਦੁਖਦਾਇਕ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਬੱਚੇ ਦੀ ਦੱਸਿਆ ਕਿ ਮੌਤ ਹੋਣ ਦੀ ਕਹਾਣੀ ਇਹ ਸਾਹਮਣੇ ਆਈ ਹੈਗੀ ਹੈ।
ਹਾਂਜੀ।
ਦੂਸਰਾ ਬੱਚਾ ਜਿਹੜਾ ਹੈਗਾ ਆ ਪੀਜੀਆਈ ਨੂੰ ਰੈਫਰ ਕੀਤਾ ਗਿਆ। ਕੁਛ ਪਤਾ ਲੱਗਦਾ ਕਿ ਐਕਚੁਅਲ ਹੋਇਆ ਕੀ ਹੈ?
ਕੱਲੇ ਨਹੀਂ ਜੀ ਪਤਾ ਲੱਗਾ, ਹੁਣ ਪੋਸਟਮਾਸਟਰ ਕਹਿੰਦਾ ਪਤਾ ਲੱਗਣਾ ਵੀ ਕੀ ਗੱਲ ਆ।
ਜੀ।
ਕੋਈ ਚੀਜ਼ ਵੀ ਨਹੀਂ ਲੱਭੀ, ਸਾਰੇ ਚੈਕਿੰਗ ਕੀਤਾ ਪੁਲਿਸ ਵਾਲੇ ਨਾਲ ਦੁਆਲੇ ਸਾਰੇ, ਕੋਈ ਲੱਭਾ ਨਹੀਂ ਕੁਛ ਜੀ।
ਜੀ।
ਹਾਂਜੀ ਹਾਂਜੀ, ਹੁਣ ਬਾਅਦ ਚ ਪਤਾ ਲੱਗੂ ਪੋਸਟਮਾਸਟਰ ਵੀ ਕੀ ਆ।
ਜੀ।
ਵਿੱਚ ਕਹਿੰਦੇ ਅੰਬ ਖਾ ਕੇ ਤਾਂ ਕੋਕ ਪੀ ਲਵੇ, ਸਰ ਕਹਿੰਦੇ ਵੀ ਤਾਂ ਉਹਨਾਂ ਵੀ ਸ਼ਾਇਦ ਹੋ ਸਕਦਾ ਜ਼ਹਿਰ ਬਣ।
ਕਿਉਂਕਿ ਪਿੰਡ ਵਾਲਿਆਂ ਨੇ ਤਾਂ ਬੜੀ ਨੱਠ ਭੱਜ ਕੀਤੀ ਹੈ ਦੇਖਿਆ ਜਾਵੇ।
ਹਾਂਜੀ, ਰਾਤ ਦੇ ਲੱਗੇ ਹੋਏ ਵੀ ਮੁੰਡਾ ਦਸ ਵਜੇ ਪੰਜ ਦਸ ਵਜੇ ਉੱਥੋਂ ਆਇਆ ਆਪਣੇ ਬੰਗਿਆਂ ਤੋਂ।
ਜੀ ਜੀ।
ਹਾਂਜੀ, ਹੁਣ ਵੀ ਸਵੇਰ ਦਾ ਤੀਆ ਗੇੜਾ ਸਾਡਾ ਸੀ ਕਿ ਚੱਲ ਘਰ ਦੇਖੀਏ ਵੀ ਕੋਈ ਜ਼ਹਿਰ- ਜ਼ਹਿਰੀਲੀ ਕੋਈ ਚੀਜ਼ ਨਾ ਹੋਵੇ ਪਈ।
ਪੂਰੀ ਪੰਚਾਇਤ ਪੱਬਾਂ ਭਾਰ ਹੋ ਗਈ।
ਬਾਈ ਵੇਲੇ ਬਾਅਦ ਚ ਪਤਾ ਲੱਗਦਾ, ਨਿਆਣੇ ਨੂੰ ਕੀ ਪਤਾ, ਪੰਜ ਸਾਲ ਦਾ ਨਿਆਣਾ ਜੀ ਹਲੇ।
ਜੀ।
ਹਾਂ, ਇੱਕ ਦੋ ਸਾਲ ਦਾ।
ਕਿੰਨੀ ਕੁ ਚਰਨਜੀਤ ਜੀ ਨੱਠ ਭੱਜ ਪੈ ਗਈ ਜਦੋਂ ਪਤਾ ਲੱਗਿਆ ਬੱਚੇ ਛੋਟੇ ਆ, ਕਿਉਂਕਿ ਮਾਸੂਮ ਬੱਚੇ ਹੈਗੇ ਆ?
ਸਰ, ਨੱਠ ਤਾਂ ਬਹੁਤ ਜ਼ਿਆਦਾ ਵੀ ਸਾਡੇ ਇਸ ਨਗਰ ਦੇ ਇੱਕ ਛਿੰਦਾ ਛਿੰਦਾ ਮੁੰਡਾ ਆਟੋ ਵਾਲਾ ਆ, ਉਹ ਲੈ ਗਿਆ।
ਜੀ।
ਇੱਕ ਮੁੰਡਾ ਬੱਸ ਅੱਡੇ ਰਾਜੂ ਆ, ਪੈਂਚਰਾਂ ਦਾ ਕੰਮ ਕਰਦਾ, ਡਾਕਟਰ ਕਲੀਅਰ ਆ, ਉਹਨਾਂ ਦੀ ਪਹਿਲਾਂ ਕਲੀਨਿਕ ਤੇ ਲੈ ਗਿਆ ਸੀ, ਉਹਨਾਂ ਰੈਫਰ ਕਰ ਦਿੱਤੇ।
ਜੀ।
ਉਹਨਾਂ ਬ- ਉਹਨਾਂ ਦੋਨਾਂ ਵੀਰਾਂ ਨੇ ਬੜੀ ਨੱਠ ਭੱਜ ਦੌੜ ਭੱਜ ਕਰਕੇ ਉਹਨਾਂ ਨੇ ਉੱਥੇ ਪਹੁੰਚਾਇਆ ਇਹਨਾਂ ਨੇ ਆਕਾਸ਼ ਹਸਪੀਟਲ ਬੰਗਾ ਬੱਚਿਆਂ ਦੇ ਹਸਪੀਟਲ ਵਿੱਚ।
ਜੀ। ਜੀ। ਜੀ।
ਇੱਥੇ ਬੱਚਾ ਦੱਸਦੇ ਵੀ ਇੱਥੇ ਬੱਚਾ ਜ਼ਿਆਦਾ, ਜਿਹੜਾ ਬੜਾ ਬੱਚਾ ਸੀ ਉਹ ਜ਼ਿਆਦਾ ਸੀਰੀਅਸ ਸੀ।
ਸੋ ਸਾਡਾ ਇਸ ਨਗਰ ਜਦੋਂ ਕੋਈ ਕਿਸੇ ਦੇ ਭਾਰੀ ਪੈਂਦੀ ਤਾਂ ਤਾਂ ਪੱਬਾ ਭਰ ਆ ਜਾਂਦਾ, ਪੰਚਾਇਤ ਤਾਂ ਹੈ ਹੀ ਹੈ, ਭੱਜ ਦੌੜ ਕਰਦੇ ਆ। ਸੋ ਆਪਾਂ ਇੱਦਾਂ ਦੁੱਖ ਦੇ ਵਿੱਚ ਕਦੀ ਪਿੱਛੇ ਨਹੀਂ ਹਟੇ ਕਦੀ ਵੀ। ਸੋ ਬੜਾ ਘਾਟਾ ਪਿਆ ਪਰਿਵਾਰ ਨੂੰ।
ਜੀ।
ਸੋ ਮਾਂ ਨੂੰ ਪੁੱਛ ਕੇ ਦੇਖੋ, ਇੱਦਾਂ ਧਾਹਾਂ ਮਾਰ ਕੇ ਰੋਂਦੀ ਆ ਜਿਹਦਾ ਛੋਟਾ ਬੱਚਾ, ਕੋਈ ਨੌ ਮਹੀਨੇ ਬੱਚਾ ਜਦੋਂ ਮਾਂ ਗਰਭ 'ਚ ਰੱਖਦੀ ਆ, ਉਹਨੂੰ ਪਤਾ ਕਿ ਦੂ- ਉਹਦਾ ਦੂਸਰਾ ਜਨਮ ਹੁੰਦਾ ਜਦੋਂ ਬੱਚਾ ਪੈਦਾ ਹੁੰਦਾ।
ਜੀ। ਜੀ।
ਇਸ ਕਰਕੇ ਬੜਾ ਦੁੱਖ ਲੱਗਾ ਆ। ਸੋ ਦੂਸਰੇ ਬੱਚੇ ਵੀ ਅਸੀਂ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਜਿਹੜਾ ਦੂਸਰਾ ਬੱਚਾ ਹੈ, ਇਹਨਾਂ ਦੋਹਤਾ ਆ, ਉਹ ਬਚ ਜਾਵੇ। ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਅਰਦਾਸ ਕਰਾਂਗੇ।
ਜੀ।
ਸੋ ਬੜਾ ਦੁੱਖ ਲੱਗਾ ਜੀ, ਬਹੁਤ ਘਾਟਾ ਪਿਆ।
ਬੱਚਾ ਸੋਹਣਾ ਬਹੁਤ ਸੀ ਦੇਖਣ ਨੂੰ, ਉੱਦਾਂ ਵੀ ਗੋਲਡਨ ਕਰਨ ਵਾਲ ਜਿਹਾ ਬਹੁਤ ਦੇਖਣ ਨੂੰ ਲਾਇਕ ਲੱਗਣ ਨਿਆਣਾ ਵੀ।
ਜੀ ਜੀ। ਨਵਾਂ ਸ਼ਹਿਰ ਸਦਰ ਥਾਣੇ ਤੋਂ ਪਰਮਜੀਤ ਸਿੰਘ ਏਐਸਆਈ, ਐਸਐਚਓ ਸਹਿਬਾਨ ਅਸ਼ੋਕ ਕੁਮਾਰ ਜੀ ਦੀ ਪੂਰੀ ਟੀਮ ਪਰਮਜੀਤ ਸਿੰਘ ਏਐਸਆਈ ਮੱਲਪੁਰ ਅੜਕਾਂ ਦੇ ਵਿੱਚ ਪਹੁੰਚੇ ਨੇ। ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸਰਦਾਰ ਦਿਲਾਵਰ ਸਿੰਘ ਸਰਪੰਚ ਸਾਹਿਬਾਨ, ਪਿੰਡ ਦੇ ਲੰਬੜਦਾਰ ਵੀ ਬੈਠੇ ਨੇ, ਪੰਚ ਸਾਹਿਬਾਨ ਵੀ ਪਹੁੰਚੇ ਨੇ। ਚਰਨਜੀਤ ਸਿੰਘ ਪ੍ਰਧਾਨ। क्या नाम है आपका?
हीरालाल मुखिया।
जिस बच्चे की डेथ हो गई उसका नाम क्या था?
और संत राहुल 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 कुमार।
कितने साल उम्र थी?
पाँच साल।
जो बच्चा पीजीआई रेफर किया उसका नाम क्या है?
संदीप।
कितनी उम्र थी उसकी?
दो साल।
बच्चों को कुछ पता लग गया क्या क्या खाया था उन्होंने?
नहीं पता लग गया पाँच।
आपको कब पता चला कि बच्चे ऐसे ठीक नहीं है महसूस कर रहे, कब पता चला?
पता चलिया पाँच बजे में जो कुड़ी आया, घर आया बुलाने, खेत में बुलाने आया यहाँ पे, तो मैं गया था तो दोनों बच्चा लुढ़क गया था।